ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਥੋੜ੍ਹਾ ਜਿਹਾ ਥੱਲੇ ਕਰ। ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਸਾਡੇ ਸਾਰੇ ਹੀ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਔਰ ਸਾਰੇ ਅਸੈਂਬਲੀ ਹਲਕਿਆਂ ਦੇ ਜਿਹੜੇ ਇੰਚਾਰਜ ਆ, ਉਹਨਾਂ ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੇ ਜਿਹੜਾ ਇਸ ਵੇਲੇ ਦੇਸ਼ ਦੇ ਵਿੱਚ ਬੜਾ ਭਖਦਾ ਮੁੱਦਾ ਹੈ ਯੂਨੀਫਾਰਮ ਸਿਵਲ ਕੋਡ ਦਾ, ਉਹਦੇ ਉੱਤੇ ਗੰਭੀਰਤਾ ਦੇ ਨਾਲ ਵਿਚਾਰ ਚਰਚਾ ਹੋਈ ਹੈ, ਸਾਰਿਆਂ ਦੇ ਵਿਚਾਰ ਲਏ ਗਏ ਆ ਔਰ ਇੱਕ ਚਾਰ ਮੈਂਬਰੀ ਕਮੇਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਜਿਹੜਾ ਇਸ ਵਿਸ਼ੇ ਦੇ ਉੱਤੇ ਕੇਸ ਤਿਆਰ ਕਰਨ ਵਾਸਤੇ ਜਿਹੜੀ ਲਾਅ ਕਮਿਸ਼ਨ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਪਾਰਟੀ ਵੱਲੋਂ ਦੇਣੀ ਹੈ, ਉਹ ਜਿਹੜੀ ਆ ਨਿਯਤ ਕੀਤੀ ਗਈ ਹੈ, ਜਿਹੜੀ ਸਾਰੇ ਪੱਖਾਂ ਤੋਂ ਯੂਨੀਫਾਰਮ ਸਿਵਲ ਕੋਡ ਦਾ ਮੁੱਦਾ ਜਿਹੜਾ ਸਟੱਡੀ ਕਰਕੇ ਤੇ ਜਿਹੜਾ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਹੈ ਉਹ ਲਾਅ ਕਮਿਸ਼ਨ ਨੂੰ ਦੇਗੀ। ਉਸ ਕਮੇਟੀ ਦੇ ਵਿੱਚ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਵੀ ਨੇ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਨੇ, ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਹੈ ਔਰ ਚੌਥਾ ਮੇਰੀ ਡਿਊਟੀ ਲੱਗੀ ਹੈ। ਅਸੀਂ ਚਾਰੇ ਹੀ ਸਾਰੇ ਪੱਖਾਂ ਤੋਂ ਉਹਨੂੰ ਡੀਪਲੀ ਸਟੱਡੀ ਕਰਕੇ, ਜਿਹੜੇ ਬੁੱਧੀਜੀਵੀ ਵਰਗ ਹੈ ਉਹਨਾਂ ਨਾਲ ਵੀ ਰਾਏ ਕਰਕੇ, ਜਿਹੜੇ ਲੀਗਲ ਐਕਸਪਰਟ ਹੈ, ਕਨਸਟੀਟਿਊਸ਼ਨ ਲਾਇਰ ਹੈ, ਉਹਨਾਂ ਨਾਲ ਵੀ ਸਟੱਡੀ ਕਰਕੇ ਤੇ ਸਾਰਾ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਅਸੀਂ ਤੇਰਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਲਾਅ ਕਮਿਸ਼ਨ ਆਫ ਇੰਡੀਆ ਉਹਨੂੰ ਭੇਜਾਂਗੇ।
सर, इंफॉर्मेशन आ रही है कि अठारह तारीख को सुखबीर बादल दिल्ली में होंगे, अशोका होटल में होंगे और शामिल होंगे एन डी ए में।
ਐਨਡੀਏ ਦੀ ਮੀਟਿੰਗ ਹੈ ਸਰ, ਐਨਡੀਏ ਦੀ ਮੀਟਿੰਗ ਹੈ, ਉਹਦਾ ਹਿੱਸਾ ਬਣ।
ਦੇਖੋ, ਗੱਲ ਇਹ ਹੈ ਕਿ ਅਸੀਂ ਪਹਿਲਾਂ ਵੀ ਬੜਾ ਸਵੇਰੇ ਵੀ ਸਪਸ਼ਟ ਕੀਤਾ ਸੀ, ਕੱਲ੍ਹ ਵੀ ਕੀਤਾ ਸੀ ਤੇ ਮੈਂ ਮੀਡੀਆ ਨੂੰ ਹੁਣ ਵੀ ਬੇਨਤੀ ਕਰਦਾ ਕਿ ਜਿਹੜੀ ਅਣਅਧਿਕਾਰਤ ਤੌਰ ਦੇ ਉੱਤੇ ਜਿਹੜੇ ਕੋਈ ਸੂਤਰ ਗਲਤ ਖਬਰ ਦਿੰਦੇ ਆ ਉਹਨੂੰ ਨਹੀਂ ਚਲਾਉਣਾ ਚਾਹੀਦਾ। ਇਸ ਕਰਕੇ ਨਾ ਤਾਂ ਅੱਜ ਕੋਈ ਏਜੰਡਾ ਸੀ ਸਾਡਾ ਕਿ ਕਿਸੇ ਵੀ ਪਾਰਟੀ ਨਾਲ ਅਲਾਇੰਸ ਕਰਨ ਦਾ, ਕਿਉਂਕਿ ਸਾਡਾ ਆਲਰੇਡੀ ਬਹੁਜਨ ਸਮਾਜ ਪਾਰਟੀ ਦੇ ਨਾਲ ਅਲਾਇੰਸ ਜਿਹੜਾ ਉਹ ਸਾਡਾ ਚੱਲ ਰਿਹਾ ਔਰ ਬੜਾ ਅੱਛਾ ਚੱਲ ਰਿਹਾ।
ਚੀਮਾ ਜੀ, ਬਹੁਜਨ ਸਮਾਜ ਪਾਰਟੀ,
ਇਸ ਕਰਕੇ ਹੋਰ ਕਿਸੇ ਵੀ ਪਾਰਟੀ ਦੇ ਨਾਲ ਨਾ ਤਾਂ ਕੋਈ ਗੱਲ ਚੱਲ ਰਹੀ ਹੈ। ਇਸ ਕਰਕੇ ਵਾਰ-ਵਾਰ ਉਸ ਕੁਐਸਚਨ ਨੂੰ ਜਿਵੇਂ ਮਰਜ਼ੀ ਘੁਮਾ ਕੇ ਪੁੱਛੋ ਤਾਂ ਉਹਦਾ ਕੋਈ ਲਾਭ ਨਹੀਂ ਹੈ।
ਚੀਮਾ ਜੀ, ਬੀਐਸਪੀ ਦਾ ਯੂਐਸ ਯੂਸੀਸੀ ਤੇ ਅਲੱਗ ਸਟੈਂਡ ਹੈ, ਉਸ ਨੂੰ ਕਿਵੇਂ ਦੇਖਦੇ
ਉਹ ਅਸੀਂ ਅਲੱਗ ਦੇਖਾਂਗੇ। ਹਾਲੇ ਸਾਰਿਆਂ ਨੇ ਆਪੋ ਆਪਣੇ ਸਟੈਂਡ ਲੈਣੇ ਆ, ਉਹ ਕੋਈ ਕਿਸੇ ਪਾਰਟੀ ਦੇ ਉੱਤੇ ਪਾਬੰਦੀ ਨਹੀਂ ਹੁੰਦੀ। ਜੇ ਕੋਈ ਅਲਾਇੰਸ ਦੇ ਵਿੱਚ ਵੀ ਹੁੰਦਾ ਤਾਂ ਉਹਨੂੰ ਹੱਕ ਹੁੰਦਾ ਪਾਰਟੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ, ਅਲਾਈਅੰਸ ਕੁਝ ਮੁੱਦਿਆਂ ਨੂੰ ਲੈ ਕੇ ਜਿਹੜਾ ਉਹ ਚੱਲਦਾ। ਇਸ ਕਰਕੇ ਉਹ ਜਦੋਂ ਅਸੀਂ ਆਪਣਾ ਕੇਸ ਤਿਆਰ ਕਰਾਂਗੇ, ਉਹਨਾਂ ਦਾ ਵੀ ਅਸੀਂ ਦੇਖਾਂਗੇ ਕਿ ਕੀ ਪੱਖ ਹੈ।
चीमा चीमा साहब, अठारह को जो मीटिंग हो रही है एन डी ए की, उसमें ओल्ड अलायंस को भी बुलाया गया है। आपकी पार्टी की तरफ से कोई रिप्रेजेंटेशन जाएगा?
ਦੇਖੋ, ਮੈਂ ਤਾਂ ਕਹਿਣਾ ਕਿ ਅੱਜ ਦੀ ਮੀਟਿੰਗ ਦਾ ਕੋਈ ਏਜੰਡਾ ਨਹੀਂ ਸੀ, ਹਾਲੇ ਕੋਈ ਸਾਡੇ ਕੋਲੇ ਕਮਿਊਨੀਕੇਸ਼ਨ ਨਹੀਂ ਹੈ ਉਹਦੇ ਸਬੰਧ 'ਚ। ਇਸ ਕਰਕੇ ਬਿਨਾਂ ਕਿਸੇ ਜਾਣਕਾਰੀ ਤੋਂ ਕੋਈ ਕਹਿਣਾ ਜਿਹੜਾ ਉਹ ਪ੍ਰੋਪਰ ਨਹੀਂ ਹੈ। ਦੂਸਰਾ ਜਿਹੜੀ ਵੱਡੀ ਗੱਲ ਸੀ ਕਿ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਸਿੱਖ ਧਰਮ ਦੇ ਵਿੱਚ ਨੰਗੀ ਚਿੱਟੀ ਦਖਲ ਅੰਦਾਜ਼ੀ ਕਰਨ ਵਾਸਤੇ ਜਿਹੜਾ ਅਮੈਂਡਮੈਂਟ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਕੀਤੀ ਗਈ ਆ, ਅੱਜ ਦੀ ਮੀਟਿੰਗ ਦੇ ਵਿੱਚ ਰੈਜ਼ੋਲੂਸ਼ਨ ਪਾਸ ਕਰਕੇ ਉਹਨੂੰ ਮੂਲ ਰੂਪ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਕਿ ਇਹ ਜਿਹੜੀ ਅਮੈਂਡਮੈਂਟ ਪਾਸ ਕੀਤੀ ਗਈ ਆ ਟੋਟਲੀ ਅਨਕਨਸਟੀਟਿਊਸ਼ਨਲ ਆ, ਇਲੀਗਲ ਆ ਔਰ ਸਿੱਖਾਂ ਦੇ ਕੰਮਾਂ, ਧਾਰਮਿਕ ਕੰਮਾਂ ਦੇ ਵਿੱਚ ਸਿੱਧੀ ਸਿੱਧੀ ਦਖਲਅੰਦਾਜ਼ੀ ਆ। ਔਰ ਅਸੀਂ ਜਿਹੜੀ ਆ ਗਵਰਨਰ ਸਾਹਿਬ ਤੋਂ ਮੰਗ ਕੀਤੀ ਹੈ ਕਿ ਇਹਨੂੰ ਰੱਦ ਕਰ ਦਿੱਤਾ ਜਾਵੇ ਕਿਉਂਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ। ਇਸ ਦੇ ਨਾਲ ਹੀ ਜਿਹੜੀ ਉਸ ਦਿਨ ਵਿਧਾਨ ਸਭਾ ਦੇ ਵਿੱਚ ਇਸੇ ਅਮੈਂਡਮੈਂਟ ਦੇ ਬਿੱਲ ਦੇ ਉੱਤੇ ਚਰਚਾ ਦੇ ਦੌਰਾਨ ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਜਿਨ੍ਹਾਂ ਹੋਰ ਮਹਾਨ ਸ਼ਖਸੀਅਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਜਿਸ ਡਿਸਰਿਸਪੈਕਟ ਦੇ ਨਾਲ ਉਹਨਾਂ ਦੇ ਨਾਮ ਲਏ ਗਏ, ਉਹਦੀ ਵੀ ਅੱਜ ਫੇਰ ਇੱਕ ਰੈਜ਼ੋਲੂਸ਼ਨ ਕਰਕੇ ਨਿਖੇਧੀ ਕੀਤੀ ਗਈ। ਇਹਦੇ ਨਾਲ ਹੀ ਜਿਹੜਾ ਕੀਰਤਨੀ ਸਿੰਘਾਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਅਪਸ਼ਬਦ ਵਰਤੇ ਔਰ ਗਲਤ ਜਿਹੜੀ ਹੈ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਸੰਬੋਧਨ ਕੀਤਾ, ਉਹਦੀ ਵੀ ਨਿਖੇਧੀ ਕੀਤੀ ਗਈ। ਔਰ ਜਿਹੜਾ ਦਾੜ੍ਹੀ ਦੇ ਉੱਤੇ ਜਿਸ ਤਰੀਕੇ ਦੇ ਕਟਾਕਸ਼ ਕੀਤੇ ਗਏ, ਇਹ ਸਾਰੀਆਂ ਜਿਹੜੀਆਂ ਕੋਝੀਆਂ ਹਰਕਤਾਂ ਇਹਦੀ ਜਿਹੜੀ ਹੈ ਅੱਜ ਦੀ ਇਸ ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਜਿਹੜੀ ਆ ਉਹ ਨਿਖੇਧੀ ਕੀਤੀ ਗਈ।
सर, एक सवाल पूछना चाहेंगे।
ਇੱਕ ਖਾਸ ਤੌਰ ਤੇ ਮੈਂ ਇੱਕ ਮੀਡੀਆ ਵਾਸਤੇ ਇੱਕ ਰੈਜ਼ੋਲੂਸ਼ਨ ਅਸੀਂ ਪਾਸ ਕੀਤਾ ਕਿ ਕੁਛ ਕੁ ਚੈਨਲ ਬਹੁਤ ਹੀ ਪੱਖਪਾਤੀ ਤਰੀਕੇ ਦੇ ਨਾਲ ਸਰਕਾਰ ਦਾ ਪੱਖ ਪੂਰਨ ਵਾਸਤੇ ਤੇ ਇੱਕ ਟਾਰਗੇਟਡ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਗਲਤ ਤਰੀਕੇ ਦੇ ਨਾਲ ਪ੍ਰਚਾਰ ਜਿਹੜਾ ਉਹ ਕਰ ਰਿਹਾ। ਤਾਂ ਅਸੀਂ ਸਾਰੇ ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਮੀਡੀਆ ਨੂੰ ਆਪਣੀ ਨਿਰਪੱਖਤਾ ਜਿਹੜੀ ਆ ਉਹ ਕਾਇਮ ਰੱਖਣੀ ਚਾਹੀਦੀ ਹੈ। ਅਸੀਂ ਬੜੀ ਪੁਰਾਣੀ ਪਾਰਟੀ ਆ, ਮੀਡੀਆ ਦੀ ਅਸੀਂ ਬਹੁਤ ਵੱਡੀ ਇੱਜ਼ਤ ਕਰਦੇ ਹਾਂ ਔਰ ਹਮੇਸ਼ਾ ਹੀ ਜਦੋਂ ਕਿਸੇ ਮੀਡੀਆ ਦੇ ਉੱਤੇ ਕੋਈ ਕਿਸੇ ਨੇ ਜਿਹੜੀ ਆ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਮੀਡੀਆ ਦਾ ਅਸੀਂ ਡਟ ਕੇ ਸਾਥ ਵੀ ਦਿੱਤਾ। ਪਰ ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਸਾਰੇ ਉਹਨਾਂ ਚੈਨਲਾਂ ਨੂੰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹ ਇਹਨਾਂ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤਾਂ ਸਾਡੇ ਕੋਲੇ ਕੋਈ ਮਜਬੂਰੀ ਵਸ ਕੋਈ ਚਾਰਾ ਨਹੀਂ ਹੋਊਗਾ ਕਿ ਉਹਨਾਂ ਦਾ ਸਾਨੂੰ ਬਾਈਕਾਟ ਜਿਹੜਾ ਉਹ ਪਾਰਟੀ ਵੱਲੋਂ ਅਨਾਉਂਸ ਕਰਨਾ ਪਏਗਾ। ਅੱਜ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਜੇ ਜ਼ਰੂਰਤ ਪਈ ਤੇ ਫਿਰ ਉਹ ਨਾਮ ਵੀ ਲਿਆ ਜਾਏਗਾ, ਲੇਕਿਨ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਕੰਮ ਨਾ ਕਰਨ। ਇੱਕ ਜਿਹੜਾ ਅਧਿਆਪਕਾਂ ਦੇ ਉੱਤੇ ਔਰ ਮੁਲਾਜ਼ਮਾਂ ਦੇ ਉੱਤੇ ਬੜਾ ਵਹਿਸ਼ੀਆਨਾ ਤਰੀਕੇ ਦੇ ਨਾਲ ਲਾਠੀਚਾਰਜ ਜਿਹੜਾ ਸਰਕਾਰ ਨੇ ਕੀਤਾ, ਉਹਦੀ ਵੀ ਜਿਹੜੀ ਹੈ ਸਖਤ ਆਲੋਚਨਾ ਅੱਜ ਅਸੀਂ ਮਤਾ ਪਾਸ ਕਰਕੇ ਕੀਤੀ ਹੈ। ਇੱਕ ਕੁਝ ਵਿਸ਼ੇਸ਼ ਪ੍ਰੋਗਰਾਮ ਬਣਾਏ ਗਏ ਆ ਕਿ ਪਾਰਟੀ ਦੇ ਯੂਥ ਵਿੰਗ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਦਸ ਜੁਲਾਈ ਤੋਂ ਲੈ ਕੇ ਅਠਾਰਾਂ ਜੁਲਾਈ ਤੱਕ ਅਠਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਪਹਿਲੇ ਦੌਰ ਦੀਆਂ ਮੀਟਿੰਗਾਂ ਸ਼ੁਰੂ ਕਰਨਗੇ, ਆਪਣਾ ਜਨਸੰਪਰਕ ਸ਼ੁਰੂ ਕਰਨਗੇ, ਨੌਜਵਾਨਾਂ ਨੂੰ ਮਿਲਣਗੇ। ਇਸ ਤੋਂ ਬਾਅਦ ਉਹ ਸਾਰੇ ਇੱਕ ਸੌ ਸਤਾਰਾਂ ਹਲਕਿਆਂ ਦਾ ਉਹਨਾਂ ਦਾ ਪ੍ਰੋਗਰਾਮ ਬਣੇਗਾ। ਇਸੇ ਤਰੀਕੇ ਜਿੰਨੇ ਸਾਡੇ ਹਲਕਿਆਂ ਦੇ ਇੰਚਾਰਜ ਆ, ਉਹ ਸਾਰੇ ਵੀਹ ਜੁਲਾਈ ਤੋਂ ਲੈ ਕੇ ਇਕੱਤੀ ਅਗਸਤ ਤੱਕ ਸਰਕਾਰ ਦੇ ਜਿਹੜੇ ਗਲਤ ਕੰਮ ਹੈ, ਗਲਤ ਵਾਅਦੇ ਆ, ਗੁੰਮਰਾਹਕੁਨ ਪ੍ਰਚਾਰ ਆ, ਉਹਦੀ ਪੋਲ ਖੋਲ੍ਹਣ ਵਾਸਤੇ ਹਰ ਪਿੰਡ ਦੇ ਵਿੱਚ ਆਪ ਜਾ ਕੇ ਸੱਥ ਦੇ ਵਿੱਚ ਜਿਹੜਾ ਉਹ ਜਨਤਾ ਦੇ ਨਾਲ ਸਿੱਧਾ ਜਿਹੜਾ ਸੰਪਰਕ ਜਿਹੜਾ ਉਹ ਕਰਨਗੇ। ਬਾਕੀ parliament ਚੋਣਾਂ ਦੇ ਸਬੰਧ ਦੇ ਵਿੱਚ ਵੀ ਅਸੀਂ ਆਪਣੀ ਤਿਆਰੀ ਦੀ ਮੀਟਿੰਗ ਕੀਤੀ ਆ ਔਰ ਬਹੁਤ ਜਲਦੀ ਅਸੀਂ ਹਰ ਪਾਰਲੀਮੈਂਟ ਹਲਕੇ, ਜਿਹੜੇ ਤੇਰਾਂ ਪਾਰਲੀਮੈਂਟ ਹਲਕੇ ਆ, ਹਰ ਇੱਕ ਦੇ ਵਿੱਚ ਇੱਕ ਇੱਕ ਇੰਚਾਰਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਵਾਂਗੇ, ਜਿਹੜੇ ਹੁਣ ਤੋਂ ਲੈ ਕੇ ਇਲੈਕਸ਼ਨ ਦੀ ਲਾਮਬੰਦੀ ਕਰਨਗੇ।
Sir
ਔਰ ਜਿਨ੍ਹਾਂ ਥਾਵਾਂ ਦੇ ਉੱਤੇ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਉਹਨਾਂ ਦੇ ਥਾਵਾਂ ਦੇ ਉੱਤੇ ਵੀ ਜਿਹੜਾ ਹੈਗਾ ਉੱਥੇ ਵੀ ਇੰਚਾਰਜ ਲਾ ਕੇ ਤੇ ਉੱਥੇ ਵੀ ਪਾਰਟੀ ਨੂੰ ਜਿਹੜਾ ਲਾਮਬੰਦ ਕਰਨ ਦਾ ਕੰਮ ਜਿਹੜਾ ਉਹ ਤੇਜ਼ੀ ਦੇ ਨਾਲ ਸ਼ੁਰੂ ਹੋਏਗਾ।
sir in principle uniform civil code में क्या क्या आपत्ति है आपको और इन प्रिंसिपल आप अगेंस्ट हैं या फॉर हैं यूसीसी?
ਨਹੀਂ, ਦੇਖੋ, ਗੱਲ ਇਹ ਹੈ ਕਿ ਜਿਹੜਾ ਸਾਡਾ ਦੇਸ਼ ਹੈ, ਇੱਕ ਬਹੁਤ ਧਰਮੀ, ਬਹੁਤ ਭਾਸ਼ਾਈ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਲੋਕ ਆ, ਵੱਖ-ਵੱਖ ਕਲਚਰ ਦੇ ਲੋਕ ਆ, ਬੜੀ ਖੁਸ਼ੀ ਦੇ ਨਾਲ ਮਿਲ ਜੁਲ ਕੇ ਇਕੱਠੇ ਰਹਿੰਦੇ ਆ ਔਰ ਇਹੀ ਸਾਡੇ ਜਿਹੜੇ ਦੇਸ਼ ਦੀ ਹੈ ਉਹ ਖੂਬਸੂਰਤੀ। ਸੰਵਿਧਾਨ ਨੇ ਸਾਨੂੰ ਫਰੀਡਮ ਆਫ ਰਿਲੀਜਨ ਜਿਹੜੀ ਆ ਉਹ ਪ੍ਰੋਵਾਈਡ ਸਾਰਿਆਂ ਨੂੰ ਕੀਤੀ ਹੋਈ ਹੈ ਔਰ ਜਿੰਨੇ ਪਰਸਨਲ ਲਾਜ਼ ਨੇ ਉਹ ਸਾਰੇ ਜਿਹੜੇ ਧਰਮਾਂ ਦੇ, ਜਿਹੜੇ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਅਨੁਕੂਲ ਬਣੇ ਆ ਔਰ ਬੜੇ ਅੱਛੇ ਤਰੀਕੇ ਨਾਲ ਸਾਰਾ ਕੰਮ ਚੱਲ ਰਿਹਾ। ਪਿਛਲਾ ਜਿਹੜਾ ਇੱਕੀਵਾਂ ਲਾ ਕਮਿਸ਼ਨ ਹੈ, ਉਹਨੇ ਵੀ ਆਪਣੀ ਫਾਈਂਡਿੰਗ ਦਿੱਤੀ ਸੀ ਕਿ ਇਹ ਜਿਹੜੇ ਯੂਨੀਫਾਰਮ ਸਿਵਲ ਕੋਡ ਹੈ, ਨਾ ਇਹ ਪੋਸੀਬਲ ਹੈ, ਨਾ ਡਿਜ਼ਾਇਰੇਬਲ ਹੈ। ਇਸ ਕਰਕੇ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਵਾਰਨ ਕੀਤਾ ਸੀ ਕਿ ਅਨਨੈਸੈਸਰੀ ਅਸੀਂ ਇਦਾਂ ਜਿਹੜੀ ਹੈ ਇਹਨੂੰ ਯੂਨੀਫਾਰਮਿਟੀ ਦੀ ਗੱਲ ਕਰਦੇ ਕਰਦੇ ਦੇਸ਼ ਦੀ ਟੈਰੀਟੋਰੀਅਲ ਇੰਟੈਗ੍ਰਿਟੀ ਨੂੰ ਕਿਤੇ ਨੁਕਸਾਨ ਨਾ ਪਹੁੰਚਾਈਏ। ਇਸ ਕਰਕੇ ਹੁਣ ਵੀ ਬੜੀ ਵੱਡੀ ਅਨਰੈਸਟ ਹੈ ਨਾਰਥ ਈਸਟ ਦੇ ਵਿੱਚ, ਜਿੱਥੇ ਟ੍ਰਾਈਬਸ ਹੈਗੇ ਆ ਉੱਥੇ ਵੀ ਬੜੀ ਵੱਡੀ ਅਨਰੈਸਟ ਹੈ। ਇਸ ਕਰਕੇ ਕੋਈ ਜ਼ਰੂਰਤ ਨਹੀਂ ਹੈ, ਕੋਈ ਕਾਰਨ ਨਹੀਂ ਹੈ ਕਿ ਇਸ ਜਿਹੜਾ ਗੁਲਦਸਤਾ ਹੈ ਇਹਨੂੰ ਕਿਸੇ ਤਰੀਕੇ ਡਿਸਟਰਬ ਕਰਿਆ ਜਾਵੇ। ਬਾਕੀ ਅਸੀਂ ਇਹਦੇ ਸਾਰੇ ਪੱਖ ਅਸੀਂ ਪੜ੍ਹ ਕੇ ਤੇ ਵਿਸਤਾਰ ਦੇ ਵਿੱਚ ਜਿਹੜਾ ਇਹ ਕੇਸ ਸਾਰਾ ਜਿਹੜਾ ਹੈਗਾ ਅਸੀਂ ਲਾ ਕਮਿਸ਼ਨ ਕੋਲੇ ਤੱਥਾਂ ਦੇ ਸਹਿਤ ਤਰਕ ਦੇ ਨਾਲ ਜਿਹੜਾ ਸਾਰਾ ਅਸੀਂ ਪੇਸ਼ ਕਰਾਂਗੇ ਪੂਰੇ ਵਿਸਤਾਰ ਦੇ ਨਾਲ। ਉੱਥੇ ਇੱਕ ਜਿਹੜਾ ਸਰਕਾਰ ਨੇ ਦੋ ਵਾਰੀ ਵੈਟ ਵਧਾਇਆ ਡੀਜ਼ਲ ਤੇ ਪੈਟਰੋਲ ਤੇ, ਉਹਦੀ ਵੀ ਅਸੀਂ ਨਿਖੇਧੀ ਕੀਤੀ ਹੈ ਔਰ ਮੰਗ ਕੀਤੀ ਹੈ ਕਿ ਵਾਧਾ ਵਾਪਸ ਹੋਣਾ ਚਾਹੀਦਾ।